ਚਾਚੇ ਨੂੰ ਨਾ ਕੋਈ ਧਮਕੀ ਨਾ ਕੁਝ ਹੋਰ, ਯਾਰ ਆਪਦਾ ਨਾਰਮਲ ਕਾਰੋਬਾਰ ਕਰਨ ਵਾਲੇ ਬੰਦੇ ਆ। ਕੀ ਇਹਦੇ ਜ਼ਰੀਏ ਮਾਣਕ ਨੂੰ ਤਾਂ ਚੁੱਪ ਕਰਾਉਣ ਦੀ ਕੋਈ ਚਾਲ ਨਹੀਂ ਨਾ? ਕਿਉਂਕਿ ਮਾਣਕ ਕੱਲੀ ਪੰਜਾਬ ਦੀ ਇੱਕ ਧਿਰ ਦੇ ਅੱਖ 'ਚ ਤਾਂ ਰੜਕਦਾ ਨਹੀਂ। ਦੇਖ ਕੇ ਐਂ ਲੱਗਦਾ ਵੀ ਯਾਰ ਐਡਾ ਤਗੜਾ ਕੰਮਕਾਰ ਹੈ ਤੇ ਇਹਨੇ ਲੈਣਾ ਕੀ ਹੈ ਸਰਕਾਰ ਨਾਲ ਪੰਗੇ ਲੈ ਕੇ। ਪਰ ਇਹ ਗੱਲ ਸਰਕਾਰ ਨਾਲ ਪੰਗੇ ਲੈਣ ਦੀ ਨਹੀਂ Manik Goyal ਦੀ, ਗੱਲ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹੈ, ਜਿਹਦੇ 'ਚ ਮਾਣਕ ਨਾ ਅੱਜ ਝਿਜਕਿਆ ਨਾ ਉਮੀਦ ਆ ਵੀ ਕੱਲ ਨੂੰ ਕਦੇ ਝਿਜਕੂ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇੱਕ ਵੱਡੀ ਸਮੱਸਿਆ ਨਸ਼ੇ ਤੋਂ ਬਾਅਦ ਹੈ ਜਿਹੜੀ, ਹਾਲਾਂਕਿ ਦੋਨੇ ਚੀਜ਼ਾਂ ਆਪਸ ਵਿੱਚ ਜੁੜੀਆਂ ਵੀਆਂ, ਨਸ਼ੇ ਤੋਂ ਬਾਅਦ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਗੈਰ ਕਾਨੂੰਨੀ ਹਥਿਆਰ ਹੈ। NCRB ਦੀ ਰਿਪੋਰਟ ਨਾ ਆਪਣੇ ਕੋਲ ਹੀ ਪਈ ਹੈ, ਨੈਸ਼ਨਲ ਕ੍ਰਾਈਮ ਬਿਊਰੋ ਦੀ ਰਿਪੋਰਟ ਹੈ, 2023 ਦੀ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ ਆਰਮਜ਼ ਐਕਟ ਦਾ ਜਿਹੜਾ ਉਲੰਘਣ, ਮਤਲਬ ਨਜਾਇਜ਼ ਹਥਿਆਰਾਂ ਦੀ ਵਰਤੋਂ ਆ, ਉਹ ਬਹੁਤ ਜ਼ਿਆਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਹੈ। ਪੰਜਾਬ 'ਚ 1200 ਦੇ ਕਰੀਬ ਕੇਸ ਆਉਂਦੇ ਆ। ਤੁਸੀਂ ਆ ਸਰਪੰਚ ਦਾ ਕਤਲ ਯਾਦ ਆ ਤੁਹਾਨੂੰ, ਸੁਖਵਿੰਦਰ ਕਲਕੱਤੇ ਦਾ? ਰੀਜ਼ਨ ਕੁਛ ਵੀ ਹੋਵੇ, ਮੈਂ ਉੱਥੇ ਫਿਰ ਵੀ ਕਹਿਣਾ ਜਿੱਥੇ ਕੋਈ ਯਾਰ ਯਾਰ ਨੂੰ ਦਾ ਕੋਈ ਕਤਲ ਹੋ ਜਾਂਦਾ, ਠੀਕ ਹੈ, ਇਹ ਗੱਲ ਬਹੁਤ ਲੋਕਾਂ ਨੂੰ ਕੌੜੀ ਲੱਗੂ, ਪਰ ਉਹਨੂੰ ਕੋਈ ਸਰਕਾਰ ਨਹੀਂ ਰੋਕ ਸਕਦੀ। ਪਰ ਯਾਰ ਨਜਾਇਜ਼ ਅਸਲਾ ਤਾਂ ਸਰਕਾਰ ਨਹੀਂ ਰੋਕਣਾ।
ਤੁਸੀਂ ਜੁੜੇ ਹੋਏ ਹੋ akhar ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। RTI activist Manik Goyal ਦੇ ਚਾਚੇ ਦੀ ਦੁਕਾਨ ਦੇ ਉੱਤੇ ਗੋਲੀਆਂ ਚੱਲੀਆਂ। ਕੀ ਇਹ ਘਟਨਾ Manik Goyal ਨੂੰ ਚੁੱਪ ਕਰਾਉਣ ਦਾ ਹੀ ਕੋਈ ਤਰੀਕਾ, ਜਾਂ ਦਿਨੋਂ ਦਿਨ ਗੈਂਗਲੈਂਡ ਬਣਦੇ ਜਾ ਰਹੇ ਪੰਜਾਬ ਦੀ ਇੱਕ ਆਮ ਜਿਹੀ ਘਟਨਾ? ਇਹ ਸਾਰੇ ਮਸਲੇ ਦੇ ਉੱਤੇ ਬਾਈ ਨਵਰੀਤ ਆਪਣੇ ਨਾਲ ਨੇ, ਬਾਈ ਨਾਲ ਗੱਲਬਾਤ ਕਰਦੇ ਹਾਂ। ਨਵਰੀਤ ਬਾਈ, ਚਲੋ Manik Goyal ਆਪਾਂ ਨੂੰ ਪਤਾ ਕੌਣ ਨੇ, ਪਰ ਜੇ ਤੁਸੀਂ ਦੱਸੋ Manik Goyal ਅਸਲ 'ਚ ਬੰਦਾ ਕੌਣ ਆ?
ਪਰ ਇਹ ਤੋਂ ਪਹਿਲਾ ਸਵਾਲ ਇਹ ਆ ਵੀ ਇਹ ਘਟਨਾ ਨੂੰ ਕਿਵੇਂ ਦੇਖੋਗੇ?
ਬਿਲਕੁਲ।
ਕੀ ਇਹ ਕੋਈ ਆਮ ਘਟਨਾ ਇੱਕ ਘਟਨਾ ਦੇ ਰੂਪ 'ਚ ਹੈ? ਘਟਨਾਵਾਂ ਕਈ ਤਰ੍ਹਾਂ ਦੀਆਂ ਹੁੰਦੀਆਂ ਅਰਸ਼। ਤੂੰ ਇੱਥੇ ਬੈਠਾ ਚੱਕ ਕੇ ਮੇਰੇ ਸਿਰ 'ਚ ਕੁਛ ਮਾਰੇ, ਠੀਕ ਆ, ਇਹ 'ਚ ਕੋਈ ਸਰਕਾਰ ਕੁਛ ਨਹੀਂ ਕਰ ਸਕਦੀ। ਦੋ ਦੋਸਤ ਆ ਇਕੱਠੇ ਬੈਠੇ ਆ, ਲੜਾਈ ਹੋਈ, ਇੱਕ ਨੇ ਦੂਜੇ ਨੂੰ ਮਾਰਤਾ, ਉਹ 'ਚ ਕੁਛ ਨਹੀਂ ਕਰ ਸਕਦਾ ਕੋਈ ਸਟੇਟ, ਕੋਈ ਸਭ ਫੇਲ ਆ।
ਬਿਲਕੁਲ।
ਸਰਕਾਰ ਨੇ ਰੋਕਣਾ ਹੁੰਦਾ ਆਰਗੇਨਾਈਜ਼ਡ ਕ੍ਰਾਈਮ। ਤੈਨੂੰ ਪਹਿਲਾਂ ਕਾਲ ਆਉਂਦੀ ਆ ਫਿਰੌਤੀ ਦੇ ਲਈ, ਤੈਨੂੰ ਫਿਰੌਤੀ ਦੇ ਲਈ ਮਾਰਿਆ ਜਾਵੇ, ਤੈਨੂੰ ਫਿਰੌਤੀ ਦੇ ਲਈ ਤੇਰੇ ਤੇ ਹਮਲਾ ਹੋਵੇ, ਇਹ ਸਾਰੀਆਂ ਚੀਜ਼ਾਂ, ਜਾਂ ਕੋਈ ਨਸ਼ੇ ਦੇ ਕਾਰੋਬਾਰ ਲਈ ਕਿਤੇ ਕੋਈ ਲੜਾਈ ਹੋਵੇ, ਇਹ ਸਾਰੀਆਂ ਚੀਜ਼ਾਂ ਰੋਕਣੀਆਂ ਸਰਕਾਰ ਦਾ ਪਹਿਲਾ ਕੰਮ ਹੈ, ਫਰਜ਼ ਬਣਦਾ ਉਹਨਾਂ ਦਾ। ਪਹਿਲਾਂ ਬੰਦੇ ਦੀ ਜਾਨ ਆ, ਬਾਕੀ ਅਧਿਕਾਰ ਤਾਂ ਬਾਅਦ ਚ ਆਉਂਦੇ ਆ ਨਾ। ਤਾਂ ਉਹ ਗੱਲ ਵੱਖਰੀ ਆ ਵੀ ਜਾਨ ਦਾ ਅਧਿਕਾਰ ਵੀ ਉਦੋਂ ਹੀ ਕੰਮ ਕਰਦਾ ਜੇ ਬਾਕੀ ਅਧਿਕਾਰ ਮਿਲਣਗੇ, ਨਹੀਂ ਕਿ ਲਈ ਜਾਨ ਵੀ ਬੰਦੇ ਨੇ ਕੀ ਕਰਨੀ ਹੁੰਦੀ ਹੈ। ਤਾਂ ਇਹ ਘਟਨਾ ਪੰਜਾਬ ਦੇ ਵਿੱਚ ਕੋਈ ਪਹਿਲੀ ਨਹੀਂ ਸੀ। Manik Goyal ਪੰਜਾਬ ਦਾ ਇੱਕ, ਮੈਂ ਕਹਿਣਾ ਯਾਰ, ਸੂਰਮਾ ਬੰਦਾ, ਜਿਹੜਾ ਆਪਦੀ ਗੱਲ ਤੇ ਖੜਦਾ, ਲੜਦਾ।
ਉਸ ਬੰਦੇ ਦੇ ਚਾਚੇ ਦੀ ਦੁਕਾਨ, Manik Goyal ਆਪ ਵੀ ਇਹਨਾਂ ਦਾ ਵਧੀਆ ਕਾਰੋਬਾਰ ਆ, ਚੰਗੇ ਕਾਰੋਬਾਰੀ ਆ। ਪਰ ਹੁਣ ਤੂੰ ਸੋਚ ਕੇ ਦੇਖ, ਜਦੋਂ ਕੋਈ ਵੀ ਬੰਦਾ ਕਹਿੰਦਾ ਵੀ ਚੰਗਾ ਕਾਰੋਬਾਰ ਹੈ, ਮਤਲਬ ਸਾਡਾ ਮੈਂ ਤਾਂ ਇਹ ਗੱਲ ਮੰਨਦਾ ਇੰਟਰਵਿਊ ਦੇ ਵਿੱਚ ਵੀ ਆਪਣਾ ਤਾਂ ਭਰਾ
ਬਿਲਕੁਲ।
ਦੇਖ ਕੇ ਐਂ ਲੱਗਦਾ ਵੀ ਯਾਰ ਐਡਾ ਤਗੜਾ ਕੰਮਕਾਰ ਹੈ ਤੇ ਇਹਨੇ ਲੈਣਾ ਕੀ ਹੈ ਸਰਕਾਰ ਨਾਲ ਪੰਗੇ ਲੈ ਕੇ। ਪਰ ਇਹ ਗੱਲ ਸਰਕਾਰ ਨਾਲ ਪੰਗੇ ਲੈਣ ਦੀ ਨਹੀਂ Manik Goyal ਦੀ, ਗੱਲ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਹੈ, ਜਿਹਦੇ 'ਚ ਮਾਣਕ ਨਾ ਅੱਜ ਝਿਜਕਿਆ, ਨਾ ਉਮੀਦ ਆ ਵੀ ਕੱਲ੍ਹ ਨੂੰ ਕਦੇ ਝਿਜਕੂਗਾ। ਹੁਣ ਇਹ ਘਟਨਾ ਦੀ ਗੱਲ, ਆਉਂਦੇ ਆ, ਗੋਲੀਆਂ ਚੱਲਦੀਆਂ ਦੁਕਾਨ ਦੇ ਉੱਤੇ, ਉੱਥੋਂ ਚਲੇ ਜਾਂਦੇ ਆ, ਰਾਹ 'ਚ ਜਾ ਕੇ ਉਹਨਾਂ ਦਾ ਮੋਟਰਸਾਈਕਲ ਇੱਕ ਹੋਰ ਐਕਸੀਡੈਂਟ ਦਾ ਸ਼ਿਕਾਰ ਹੁੰਦਾ, ਜਿੱਥੇ ਉਹ ਬਾਬਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਦਾ।
ਫੜਨ ਦੀ ਕੋਸ਼ਿਸ਼ ਕਰਦੇ ਬਿਲਕੁਲ।
ਹਾਂ, ਤੇ ਫਿਰ ਫੜ ਵੀ ਲੈਣੇ ਸੀ ਉਹ ਬਾਬਾ, ਮਤਲਬ ਤਗੜਾ ਮਾਨਸਾ ਵਾਲਾ ਹੂੰ ਵੀ ਇਹਨਾਂ
ਤਕੜਾ ਸੀ ਬੰਦਾ, ਕਹਿੰਦਾ ਵੀ ਇੱਕ ਬੰਦਾ ਮਰ ਜੂ, ਦੋ ਮਰ ਜਾਣਗੇ, ਕੀ ਹੋ ਜੂਗਾ ਯਾਰ, ਕਹਿੰਦਾ ਫੜ ਲਏ ਸੀ ਉਹਨੇ।
ਨਹੀਂ, ਨਾਲੇ ਉਹ ਹਾਂ ਵਧੀਆ ਤਗੜੇ ਬੰਦੇ ਆ ਸਾਰੇ, ਹੌਸਲੇ ਵਾਲੇ ਬੰਦੇ ਆ। ਉਹਨਾਂ ਨੇ ਜਿੰਨੀਆਂ ਹਨੇਰੀਆਂ ਦੇਖੀਆਂ ਗਈਆਂ ਨਾ, ਇਹ ਇਹੋ ਜਿਹਿਆਂ ਨੂੰ ਉਹ ਕੀਲੀ ਬੈਠੇ ਆ। ਪਰ ਚਲੋ ਉਹ ਫਿਰ ਫਰਾਰ ਹੋ ਜਾਂਦੇ ਆ। ਹੁਣ ਜਿੱਥੋਂ ਤੱਕ ਸਾਡੀ ਪੁਲਿਸ ਨਾਲ ਗੱਲ ਹੋ ਰਹੀ ਹੈ, ਪੁਲਿਸ ਕਹਿੰਦੇ ਵੀ ਤੁਹਾਨੂੰ ਅਸੀਂ ਅਪਡੇਟ ਬਹੁਤ ਛੇਤੀ ਵਧੀਆ ਅਪਡੇਟ ਕੋਈ ਦੇਵਾਂਗੇ। ਤਾਂ ਮੈਂ ਐਂ ਵੀ ਨਹੀਂ ਕਹਿੰਦਾ ਵੀ ਪੁਲਿਸ ਨਹੀਂ ਫੜ ਰਹੀ, ਸ਼ਾਇਦ ਤਕਰੀਬਨ ਸਾਡੀ ਇੰਟਰਵਿਊ ਹੋਣ ਤੱਕ ਜਾਂ ਇਹਦੇ ਅੱਗੇ ਪਿੱਛੇ ਉਹ ਬੰਦੇ ਪੇਸ਼ ਕਰ ਵੀ ਦੇਣ। ਪਰ ਮੁੱਦੇ ਇਦੋਂ ਗੰਭੀਰ ਆ। ਇੱਕ ਤਾਂ ਜਾਂਚ ਦੇ ਵਿੱਚ ਇਹ ਆਪਾਂ ਨੂੰ ਪਤਾ ਲੱਗੂਗਾ ਕਿ ਇਹ ਹਮਲਾ ਹੁੰਦਾ ਕਿਉਂ ਆ, ਕਿਉਂਕਿ ਇਹਦੇ ਚਾਚੇ ਨੂੰ ਨਾ ਕੋਈ ਧਮਕੀ ਨਾ ਕੁਝ ਹੋਰ, ਯਾਰ ਆਪਦਾ ਨਾਰਮਲ ਕਾਰੋਬਾਰ ਕਰਨ ਵਾਲੇ ਬੰਦੇ ਆ। ਕੀ ਇਹਦੇ ਜ਼ਰੀਏ ਮਾਣਕ ਨੂੰ ਤਾਂ ਚੁੱਪ ਕਰਾਉਣ ਦੀ ਕੋਈ ਚਾਲ ਨਹੀਂ ਨਾ?
ਬਿਲਕੁਲ।
ਕਿਉਂਕਿ ਮਾਣਕ ਇਕੱਲੀ ਪੰਜਾਬ ਦੀ ਇੱਕ ਧਿਰ ਦੇ ਅੱਖ 'ਚ ਤਾਂ ਰੜਕਦਾ ਨਹੀਂ। ਹੁਣ ਮੈਨੂੰ ਬਹੁਤ ਲੋਕ ਕਹਿੰਦੇ ਆ ਵੀ ਕੀ ਸਰਕਾਰ ਨੇ ਕਰਾਇਆ, ਮੈਂ ਇਕੱਲੀ ਸਰਕਾਰ ਨੂੰ ਕਿਉਂ ਭੈੜਾ ਲੱਗਦਾ ਏ, ਹੋਰ ਬਥੇਰੀਆਂ ਧਿਰਾਂ ਜਿੱਥੇ ਇਹਨੇ ਉਹ ਬੀੜ ਕੰਨੀ ਨਜਾਇਜ਼ ਮਾਈਨਿੰਗ ਬੰਦ ਕਰਾਈ ਆ, ਰੋਜ਼ ਜਿੱਥੇ ਕਰੋੜ 1.5 ਕਰੋੜ ਦੀ ਮਾਈਨਿੰਗ ਹੁੰਦੀ ਸੀ, ਜਦੋਂ ਉਹ ਬੰਦ ਕਰਾਈ ਹੈ, ਕਿ ਇਹ ਮਾਈਨਿੰਗ ਵਾਲਿਆਂ ਦੇ ਨਾਂ ਰੜਕਦਾ ਹੋਊ? ਸੱਚ ਕਹਿਣ ਵਾਲਾ ਬੰਦਾ ਉਹ ਤਾਂ ਬਹੁਤ ਤਰ੍ਹਾਂ ਦੀ ਨਿਗਾਹ 'ਚ ਹੁੰਦਾ ਤੇ ਰੜਕਦਾ ਹੀ ਹੁੰਦਾ ਗਾ। ਤਾਂ ਪਰ ਇਹ ਘਟਨਾ ਪੰਜਾਬ ਦੇ ਵਿੱਚ ਆਮ ਹੋਈਆਂ ਪਈਆਂ, ਜਿਹੜੀ ਚਿੰਤਾ ਦਾ ਵਿਸ਼ਾ। ਚਾਹੇ ਬੀਅਰ ਵੈਲ ਵਾਲੇ ਉਹ ਵਪਾਰੀ ਹੋਣ ਭਰਾ, ਜਿਹੜੇ ਉਹ ਕੱਪੜੇ ਦਾ ਕੰਮ ਸੀ ਜਿਨ੍ਹਾਂ ਦਾ ਅਬੋਹਰ ਦੇ ਵਿੱਚ, ਹਾਂ ਕਿੰਨੀ ਉਹਨਾਂ ਦੀ ਚੜ੍ਹਾਈ ਸੀ ਯਾਰ ਪੂਰੇ ਪੰਜਾਬ 'ਚ ਨਾ, ਤੇ ਬ੍ਰਾਂਡ ਬਣਾਉਣ ਦੇ ਵਿੱਚ ਵੀ ਬੰਦੇ ਨੂੰ ਨਾ ਕਿੰਨੇ ਸਾਲ ਲੱਗ ਜਾਂਦੇ ਆ।
ਵਰਮਾ ਜੀ ਬ੍ਰਾਂਡ ਹੈ ਇੱਕ।
ਤਾਂ ਚਾਹੇ ਉਹ ਬੀਅਰ ਵੈਲ ਵਾਲੇ ਹੋਣ, ਬਠਿੰਡੇ ਦਾ ਮੇਲਾ ਵਪਾਰੀ ਹੋਵੇ ਜਿਹੜਾ ਆਪਦੀ ਦੁਕਾਨ ਤੇ ਪੂਰੇ ਅੰਮ੍ਰਿਤਸਰੀ ਕੁਲਚੇ ਵਾਲਾ ਬੈਠਾ ਆਪਦਾ ਕੰਮ ਕਰ ਰਿਹਾ ਸੀ। ਪੰਜਾਬ ਦੇ ਵਿੱਚ ਮੈਨੂੰ ਲੱਗਦਾ ਇੱਕ ਵੱਡੀ ਸਮੱਸਿਆ ਨਸ਼ੇ ਤੋਂ ਬਾਅਦ ਹੈ ਜਿਹੜੀ, ਹਾਲਾਂਕਿ ਦੋਨੇ ਚੀਜ਼ਾਂ ਆਪਸ ਵਿੱਚ ਜੁੜੀਆਂ ਵੀਆਂ, ਨਸ਼ੇ ਤੋਂ ਬਾਅਦ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਗੈਰ ਕਾਨੂੰਨੀ ਹਥਿਆਰ ਹੈ, ਨਾਜਾਇਜ਼ ਹਥਿਆਰ ਹੈ।
ਬਿਲਕੁਲ।
ਇੱਥੇ ਪਰ ਸਿਸਟਮ ਬਿਲਕੁਲ ਉਲਟਾ ਹੈ। ਆਮ ਆਦਮੀ ਪਾਰਟੀ ਵਾਲਿਆਂ ਨੇ ਹੁਣੇ ਆਫ the record MLA ਨੇ ਦੱਸਿਆ ਇੱਕ ਨੇ, ਉਹ ਕਹਿੰਦਾ ਯਾਰ ਪੰਜ ਪੰਜ ਅਸਲੇ ਦੇ ਲਾਇਸੈਂਸ ਬਣਾ ਸਕਦਾ ਮੈਂ ਮਹੀਨੇ 'ਚ, ਠੀਕ ਆ, ਵੀ ਸਾਨੂੰ ਤਾਂ ਪੰਜ ਕੁ ਦਾ ਮਿਲਦਾ ਬਾਈ, ਉਹ ਫਾਈਲਾਂ ਜੀਆਂ ਭੇਜ ਦਿੰਦੇ ਆ। ਨਜਾਇਜ਼ ਜਾਇਜ਼ ਜਿਹਨੇ ਬਣਾਉਣਾ, ਜਿਹਨੂੰ ਥ੍ਰੈਟ ਆ, ਉਹਨਾਂ ਵਾਸਤੇ ਤਾਂ ਹੁਣ MLA ਦੀ ਸਿਫਾਰਿਸ਼ ਨਾਲ ਹੀ ਬਣਦਾ, ਉਹ ਪੰਜ ਹੈ। ਪਰ ਨਜਾਇਜ਼ ਵਾਲਿਆਂ ਤੇ ਅਸੀਂ ਕਿੱਥੇ ਰੋਕ ਪਾ ਰਹੇ ਹਾਂ? ਸਿੱਧੂ ਮੂਸੇ ਵਾਲੇ ਦੇ ਕਤਲ ਤੋਂ ਲੈ ਕੇ ਹੁਣ ਤੱਕ ਤੁਸੀਂ ਪੰਜਾਬ ਦੇ ਵਿੱਚ ਕਤਲ ਦੇਖੋ ਨਜਾਇਜ਼ ਅਸਲੇ ਨਾਲ ਕਿੰਨੇ ਹੋਇਆ। NCRB ਦੀ ਰਿਪੋਰਟ ਨਾ ਆਪਣੇ ਕੋਲ ਹੀ ਪਈ ਹੈ, ਨੈਸ਼ਨਲ ਕ੍ਰਾਈਮ ਬਿਊਰੋ ਦੀ ਰਿਪੋਰਟ ਹੈ, 2023 ਦੀ ਰਿਪੋਰਟ ਹੈ, ਬਾਕੀ ਹਜੇ 24 ਵਾਲੀ ਹਜੇ ਆਈ ਨਹੀਂ, ਕਹਿ ਰਹੇ ਆ ਵੀ ਕਿਸੇ ਵੀ ਵੇਲੇ ਆ ਸਕਦੀ ਹੈ, ਪਤਾ ਨਹੀਂ ਉਹ ਕਦੋਂ ਆਊਗੀ। ਤਾਂ ਉਹਦੇ 'ਚ ਦਿਲਚਸਪ ਗੱਲ ਜਿਹੜੀ ਦੇਖਣ ਨੂੰ ਪੰਜਾਬ 'ਚ ਮਿਲੀ ਹੈ ਕਿ ਪੰਜਾਬ ਦੇ ਵਿੱਚ ਆਰਮਜ਼ ਐਕਟ ਦਾ ਜਿਹੜਾ ਉਲੰਘਣ ਆ, ਮਤਲਬ ਨਜਾਇਜ਼ ਹਥਿਆਰਾਂ ਦੀ ਵਰਤੋਂ ਆ, ਉਹ ਬਹੁਤ ਜ਼ਿਆਦਾ, ਬਹੁਤ ਵੱਡੀ ਮਾਤਰਾ ਦੇ ਵਿੱਚ ਹੈ। ਪੰਜਾਬ 'ਚ 1200 ਦੇ ਕਰੀਬ ਕੇਸ ਆਉਂਦੇ ਆ ਆਰਮਜ਼ ਐਕਟ ਦੇ, ਮਤਲਬ ਨਜਾਇਜ਼ ਅਸਲੇ ਨਾਲ ਸੰਬੰਧਿਤ।
ਹੁਣ ਇੰਡੀਅਨ ਐਕਸਪ੍ਰੈਸ ਦਾ 2023 ਦੇ ਅੰਕੜੇ ਸੀ, 1500 ਪਲੱਸ ਨਜਾਇਜ਼ ਅਸਲਾ ਰਿਕਵਰ ਹੋਇਆ ਪੰਜਾਬ 'ਚ।
ਨਹੀਂ ਚਲੋ ਹਾਂ ਉਹਨਾਂ ਦੇ ਆ, ਮੈਂ ਤਾਂ ਗਵਰਨਮੈਂਟ ਦੇ ਅਫੀਸ਼ੀਅਲ ਅੰਕੜਿਆਂ ਤੇ ਹੀ ਜਾਵਾਂਗੇ ਨਾ, ਮੈਂ ਤਾਂ ਉਦੋਂ ਵੀ ਚਲੇ ਜਾਂਦੇ ਆ। ਹਾਲਾਂਕਿ ਇੰਡੀਅਨ ਐਕਸਪ੍ਰੈਸ ਵੀ ਬਹੁਤ ਵੱਡਾ ਅਦਾਰਾ ਹਨਾ, ਵੱਡੇ ਅਦਾਰਿਆਂ ਨਾਲੋਂ ਵੀ ਚੰਗਾ ਅਦਾਰਾ।
ਛੋਟਾ ਅਦਾਰਾ ਥੋੜੀ ਹੈ।
ਤੇ ਜਿਵੇਂ ਹੁਣ NCRB ਦੇ ਲੁਧਿਆਣੇ ਦੇ ਵਿੱਚ 87 ਕੇਸ ਦੱਸੇ ਇਹਨਾਂ ਨੇ ਨਜਾਇਜ਼ ਅਸਲੇ ਦੇ, ਤੇ 87 ਦੇ ਵਿੱਚੋਂ 83 ਤਾਂ 87 ਤਾਂ ਹੋ ਗਏ ਆਰਮਜ਼ ਐਕਟ ਦਾ ਉਲੰਘਣ ਹੋ ਗਿਆ। ਆਰਮਜ਼ ਐਕਟ ਦਾ ਉਲੰਘਣ ਤਾਂ ਬਹੁਤ ਚੀਜ਼ਾਂ ਨਾਲ ਹੋ ਸਕਦਾ। ਮੈਂ ਕਿਸੇ ਐਸੀ ਥਾਂ ਤੇ ਹਥਿਆਰ ਲੈ ਕੇ ਚਲਾ ਗਿਆ ਜਿੱਥੇ ਹਥਿਆਰ ਨਹੀਂ ਲਿਜਾਣਾ ਚਾਹੀਦਾ ਸੀ, ਮੇਰਾ ਲਾਇਸੈਂਸ ਸੀ, ਉਹ ਵੀ ਤਾਂ ਆਰਮਜ਼ ਐਕਟ ਦਾ ਉਲੰਘਣ ਹੈ ਨਾ। ਮੈਂ ਕੁਝ ਹੋਰ ਚੀਜ਼ਾਂ ਬਹੁਤ ਸਾਰੀਆਂ ਆ ਜਾਂਦੀਆਂ, ਪਰ ਉਹਦੇ ਵਿੱਚੋਂ 87 ਚੋਂ 83 ਤਾਂ ਸਿੱਧੇ ਗੈਰ ਕਾਨੂੰਨੀ ਹਥਿਆਰਾਂ ਨਾਲ ਸੰਬੰਧਿਤ ਹੈ। ਤੁਸੀਂ ਆਹ ਸਰਪੰਚ ਦਾ ਕਤਲ ਯਾਦ ਆ ਤੁਹਾਨੂੰ, ਸੁਖਵਿੰਦਰ ਕਲਕੱਤੇ ਦਾ? ਰੀਜ਼ਨ ਕੁਛ ਵੀ ਹੋਵੇ, ਮੈਂ ਉੱਥੇ ਫਿਰ ਵੀ ਕਹਿਣਾ ਜਿੱਥੇ ਕੋਈ ਯਾਰ ਯਾਰ ਨੂੰ ਦਾ ਕੋਈ ਕਤਲ ਹੋ ਜਾਂਦਾ, ਠੀਕ ਹੈ, ਇਹ ਗੱਲ ਬਹੁਤ ਲੋਕਾਂ ਨੂੰ ਕੌੜੀ ਲੱਗੂ, ਪਰ ਉਹਨੂੰ ਕੋਈ ਸਰਕਾਰ ਨਹੀਂ ਰੋਕ ਸਕਦੀ। ਪਰ ਯਾਰ ਨਜਾਇਜ਼ ਅਸਲਾ ਤਾਂ ਸਰਕਾਰ ਨਹੀਂ ਰੋਕਣਾ। ਜਾਂ ਤਾਂ ਫਿਰ ਤੁਸੀਂ ਸਾਰਿਆਂ ਨੂੰ ਕਹਿ ਦਿਓ ਵੀ ਭਾਈ ਸਾਡੇ ਹੱਥ ਖੜੇ ਆ, ਆਹ ਕਾਨੂੰਨੀ ਢੰਗ ਦੇ ਨਾਲ ਅਸੀਂ ਤੁਹਾਨੂੰ ਕਹਿੰਦੇ ਆ ਜਿਹੜੇ ਚ ਦਮ ਆ ਬਈ ਆ ਕੇ ਖਰੀਦਣ ਦਾ ਦਮ ਆ, ਉਹ ਤੁਹਾਡੇ ਤੋਂ ਲਾਇਸੈਂਸ ਲੈ ਜੇ, ਅਸੀਂ ਆਧਾਰ ਕਾਰਡ ਵਾਂਗੂ ਬਣਾ ਦਿੰਦੇ ਆ, ਜਾਂ ਆਧਾਰ ਕਾਰਡ ਤੇ ਚੜਾ ਲਓ, ਐਂ ਹੋ ਜੇ। ਕਾਨੂੰਨਨ ਜਿਨ੍ਹਾਂ ਨੇ ਖਰੀਦਣਾ, ਜਿਨ੍ਹਾਂ ਦੀ ਜਾਨ ਨੂੰ ਥ੍ਰੈਟ ਆ, ਉਹਨਾਂ ਤੇ ਕੋਈ ਨਹੀਂ, ਪਰ ਗੈਰ ਕਾਨੂੰਨੀ ਵਾਲਿਆਂ ਤੇ ਆਮ ਆ। ਪੰਜਾਬ ਦੀ ਸਥਿਤੀ ਮੈਨੂੰ ਜਿੱਥੋਂ ਤੱਕ ਮੇਰੀ ਸਮਝ ਆ ਅਰਸ਼, ਦਿਨੋਂ ਦਿਨ ਖਰਾਬ ਤੋਂ ਖਰਾਬ ਹੁੰਦੀ ਜਾਂਦੀ ਆ। ਇਹ ਇੱਕ ਕੇਸ ਨਹੀਂ, ਮਾਣਕ ਵਾਲੇ ਕੇਸ ਨੂੰ ਕੱਲਾ ਨਾ ਦੇਖੀਏ ਆਪਾਂ, ਬਹੁਤ ਹੋਰ ਐਂਗਲਾਂ ਤੋਂ ਵੀ ਇਹਨੂੰ ਦੇਖਣ ਦੀ ਜ਼ਰੂਰਤ।
ਜਿਵੇਂ ਕੱਲ ਮੂਸੇਵਾਲੇ ਦੇ ਪਿਤਾ ਨੇ ਵੀ ਉੱਥੇ ਜੋ ਇਕੱਠ ਰੱਖਿਆ ਗਿਆ ਸੀ Manik Goyal ਦੇ ਚਾਚੇ ਦੇ ਹੱਕ 'ਚ, ਉੱਥੇ ਮਾਨਸਾ ਬੰਦ ਸੀ ਹਨਾ, ਉੱਥੇ ਮੂਸੇਵਾਲੇ ਦੇ ਪਿਤਾ ਨੇ ਵੀ ਆ ਕੇ ਬਿਆਨ ਦਿੱਤਾ ਵੀ ਜੇ ਕੋਈ ਸਾਡੇ ਪਰਿਵਾਰ ਦਾ ਜੀ ਹੁਣ ਕੋਈ ਮਰਦਾ, ਮੈਂ ਪੁਲਿਸ ਨੂੰ ਰਿਪੋਰਟ ਤੱਕ ਨਹੀਂ ਲਿਖਾਉਣੀ ਚਾਹੁੰਦਾ।
ਦੇਖੋ ਮੈਂ ਬਾਪੂ ਹੋਰਾਂ ਦੇ ਤਾਂ ਕਿਸੇ ਬਿਆਨ ਤੇ ਕੋਈ ਕਮੈਂਟ ਨਹੀਂ ਕਰਦਾ, ਪਰ ਮੈਂ ਨਿੱਜੀ ਤੌਰ ਤੇ ਮੰਨਦਾ ਵੀ ਪੁਲਿਸ ਹੀ ਉਹ ਚੰਗੀ ਆ ਮਾੜੀ ਆ। ਅੱਜ ਵੀ ਮੈਨੂੰ ਧਮਕੀ ਆ ਜੇ ਤੈਨੂੰ ਆ ਜੇ ਵੀਰੇ ਪੁਲਿਸ ਕੋਲ ਹੀ ਜਾਵਾਂਗੇ। ਉਹ ਪਰਿਵਾਰ ਦਾ ਦਰਦ ਵੱਡਾ, ਠੀਕ ਆ, ਮੇਰੀ ਉਹ ਤੋਂ ਟਿੱਪਣੀ ਕੋਈ ਨਹੀਂ, ਪਰ ਮੇਰੀ ਨਿੱਜੀ ਰਾਏ ਆ ਵੀ ਠੀਕ ਆ ਪੁਲਿਸ ਚੰਗੀ ਆ ਮਾੜੀ ਆ, ਜਿੰਨੀ ਵੀ ਮਾੜੀ ਆ, ਉਹਦੇ ਬਾਵਜੂਦ ਵੀ ਸਾਡੇ ਤੇ ਮਤਲਬ ਜੇ ਕੋਈ ਹਜੇ ਵੀ ਵਿੱਚ ਇੱਕ ਕੜੀ ਆ ਜਿਹਨੂੰ ਅਸੀਂ ਠੀਕ ਕਰਨਾ, ਖਤਮ ਨਹੀਂ ਕਰਨਾ, ਇਹ ਵੀ ਫਰਕ ਆ ਗੱਲ ਦੇ ਵਿੱਚ। ਤਾਂ ਉਹ ਪੁਲਿਸ ਹੀ ਆ ਬਾਈ, ਪਰਲੋ ਆ ਜਾਂਦੀ ਜੇ ਹੁੰਦੀ ਨਾ ਪੁਲਿਸ ਸਰਕਾਰੀ।
ਚਲੋ ਜੇ
ਹਾਂ,
ਪਰ ਹੁਣ ਜੇ ਤੁਹਾਡੀ ਆਗਿਆ ਹੋਵੇ ਮੈਂ ਪਹਿਲੇ ਸਵਾਲ ਤੇ ਫੇਰ ਆ ਜਾ। ਹੁਣ ਚਲੋ ਠੀਕ ਆ, ਆਪਾਂ ਦੋਨੇ Manik Goyal ਨੂੰ ਚੰਗੀ ਤਰ੍ਹਾਂ ਜਾਣਦੇ ਆ, ਜੇ ਕੋਈ ਪੋਲੀਟੀਕਲ ਬੰਦਾ ਉਹ ਵੀ ਬਹੁਤ ਚੰਗੀ ਤਰ੍ਹਾਂ ਜਾਣਦਾ ਵੀ Manik Goyal ਕੌਣ ਆ, ਪਰ ਜੇ ਕੋਈ ਆਮ ਬੰਦਾ ਵੇਖੀ ਜਾਂਦਾ ਉਹਦੇ ਦਿਮਾਗ 'ਚ ਆਵੇ Manik Goyal ਦਾ ਕੇਸ ਨਾ ਖਾਸ ਕਿਉਂ ਬਣਦਾ ਯਾਰ, Manik Goyal ਕੌਣ ਆ, ਸਰਕਾਰਾਂ ਨਾਲ ਕੀ ਰੌਲਾ ਇਹਦਾ, ਕਿਹੜੇ ਕਿਹੜੇ ਮੁੱਦੇ ਕੱਢੇ, ਤੁਸੀਂ ਦੱਸ ਸਕੋ ਤਾਂ ਥੋੜੇ।
ਇੱਕ ਤਾਂ ਨਾ ਤੁਹਾਨੂੰ ਬਰਾੜਾਂ ਨੂੰ ਹੁਣ ਗੱਲਾਂ ਬਹੁਤ ਔੜਨ ਲੱਗ ਗਈਆਂ। ਜਿਹੜਾ ਤੀਜੇ ਨੰਬਰ ਤੇ ਸਵਾਲ ਕਰਨਾ ਸੀ ਉਹ ਆਪ ਪਹਿਲੇ ਤੇ ਕਰਕੇ ਫਿਰ ਕਹਿੰਦਾ ਹੁਣ ਜੇ ਇਜਾਜ਼ਤ ਹੋਵੇ ਤਾਂ ਮੈਂ ਆ ਜਾ। ਇਜਾਜ਼ਤ ਨੂੰ ਭਰਾਵਾ ਮੈਂ ਕਿਹੜਾ ਪਹਿਲਾਂ ਤੇਰੇ ਹੱਥ ਬੰਨੇ ਸੀ, ਤੂੰ ਪਹਿਲਾਂ ਹੀ ਸਹੀ ਤੇ ਆ ਜਾਂਦਾ, ਠੀਕ ਹੈ। ਤੇ ਗੱਲ ਇਹ ਆ ਵੀ ਮਾਣਕ ਕੌਣ ਆ?
ਬਿਲਕੁਲ।
ਮਾਣਕ ਪੰਜਾਬ ਦਾ ਇੱਕ ਐਸਾ ਮੁੰਡਾ ਹੈ ਜਿਹਦੇ ਦਿਮਾਗ ਮੈਨੂੰ ਲੱਗਦਾ ਵੀ ਕੁਦਰਤ ਦੀ ਉਹਦੇ ਤੇ ਇੰਨੀ ਮਿਹਰ ਆ, ਉਹ ਜਿਹੜੇ ਪਾਸੇ ਵੀ ਧਿਆਨ ਲਾ ਲੇ, ਮਤਲਬ ਉਹ ਜਿਵੇਂ ਨੀ ਆਪਾਂ ਪੰਜਾਬੀਆਂ ਦੇ ਸੁਭਾਅ ਵਰਗਾ ਵੀ ਜਾਂ ਤਾਂ ਯਾਰ ਤੁਰਨਾ ਹੀ ਨਹੀਂ, ਤਾਂ ਇਹ ਤੁਰ ਪਏ ਫਿਰ ਕਿਸੇ ਨੂੰ ਨਾਲ ਵੀ ਨਹੀਂ ਰਲਣ ਦੇਣਾ। ਇਸ ਸਰਕਾਰ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ, ਹੁਣ ਬਹੁਤ ਕਹਿਣਗੇ ਵੀ ਪੁਰਾਣੀਆਂ ਸਰਕਾਰਾਂ 'ਚ ਮਾਣਕ ਵਿਰੋਧ ਨਹੀਂ ਕਰਦਾ ਸੀ, ਪੁਰਾਣੀਆਂ 'ਚ ਵੀ ਕਰਦਾ ਸੀ, ਪਰ ਪੁਰਾਣੀਆਂ 'ਚ ਮਾਣਕ ਇਸ ਕਰਕੇ ਹਾਈਲਾਈਟ ਨਹੀਂ ਸੀ ਹੁੰਦਾ ਕਿਉਂਕਿ ਬਹੁਤ ਸਾਰੇ ਲੋਕ ਵਿਰੋਧ ਕਰਦੇ ਸੀ। ਹੁਣ ਵਿਰੋਧ ਕਰਨ ਵਾਲਿਆਂ 'ਚੋਂ ਅੱਧੇ ਤਾਂ ਮੁੱਖ ਮੰਤਰੀ ਨਾਲ ਮੀਟਿੰਗਾਂ ਕਰੇ, ਤਾਂ ਥੋੜੇ ਜਿਹੇ ਰਹਿ ਗਏ ਨਾ, ਮਾਣਕ ਤਾਂ ਵੀ ਜ਼ਰੂਰੀ ਹੋ ਜਾਂਦਾ। ਜਦੋਂ ਸਹੁੰ ਚੁੱਕੀ ਆਮ ਆਦਮੀ ਪਾਰਟੀ ਨੇ, ਸਭ ਤੋਂ ਪਹਿਲਾ ਬੰਦਾ ਜਿਹਨੇ ਕਿਹਾ ਵੀ ਫਸਲਾਂ ਬਰਬਾਦ ਕੀਤੀਆਂ ਗਈਆਂ, ਸਰਕਾਰ ਦਾ ਕਰੋੜਾਂ ਰੁਪਏ ਖਰਾਬ ਕੀਤਾ ਗਿਆ, ਨਹੀਂ ਤੁਸੀਂ ਆਰਾਮ ਦੇ ਨਾਲ, ਜੇ ਤੁਸੀਂ ਇੰਨੀ ਆਮ ਆਦਮੀ ਹੋ ਤਾਂ ਤੁਸੀਂ ਗਵਰਨਰ ਹਾਊਸ ਜਾ ਕੇ ਸਹੁੰ ਚੱਕ ਲਓ ਜਾਂ ਹੋਰ ਕਿਸੇ ਥਾਂ ਤੇ ਚੱਕ ਲੈਂਦੇ ਜਿੱਥੇ ਇੰਨਾ ਪ੍ਰਬੰਧ ਨਾ ਕਰਨਾ ਪੈਂਦਾ, ਪਰ ਨਹੀਂ, ਕਰੋੜਾਂ ਰੁਪਏ ਖਰਾਬ ਕਰਕੇ। ਹਾਲਾਂਕਿ ਮੈਂ ਕਿਸਾਨਾਂ ਦੀ ਇਹ ਗੱਲ ਜ਼ਰੂਰ ਕਹੂੰਗਾ, ਸਭ ਨੂੰ ਉਹਨਾਂ ਨੂੰ ਪੈਸੇ ਮਿਲੇ ਆ ਜਿਨ੍ਹਾਂ ਦੀ ਵੀ ਫਸਲ ਵਾਹੀ ਆ ਪ੍ਰਸ਼ਾਸਨ ਨੇ, ਪਰ ਯਾਰ ਫਿਰ ਵੀ ਕਿਉਂ ਇੰਨਾ ਖਰਚਾ ਕਰਨਾ? ਬੋਝ ਤਾਂ ਸਿੱਧਾ ਜਾਂ ਸਿੱਧਾ ਸਟੇਟ ਤੇ ਹੀ ਪੈਣਾ ਨਾ। ਫਿਰ ਤੁਸੀਂ ਸਹੁੰ ਵਾਸਤੇ ਉਹਦੇ ਸਰਕਾਰੀ ਬੱਸਾਂ ਭਰ ਭਰ ਕੇ ਜਾਂਦੇ ਹੋ। ਤਾਂ ਇਹ ਵੀ ਟ੍ਰੈਂਡ ਆਮ ਆਦਮੀ ਪਾਰਟੀ ਨੇ ਤੋਰਿਆ ਵੀ ਆਪਦੀਆਂ ਰੈਲੀਆਂ ਦੀ ਖਾਤਰ ਐ ਭਰ ਭਰ ਕੇ ਜਾਣਾ। ਪਹਿਲਾ ਬੰਦਾ ਸੀ ਮਾਣਕ ਜਿਹਨੇ ਇਸ ਗੱਲ ਦਾ, ਮਾਫ ਕਰਿਓ ਸੌਰੀ, ਜਿਹਨੇ ਇਹਦਾ ਵਿਰੋਧ ਸ਼ੁਰੂ ਕੀਤਾ। ਫਿਰ ਆਪਾਂ ਚੱਲਦੇ ਹਾਂ ਅਰਸ਼ ਅੱਗੇ।
ਮੁਹੱਲਾ ਕਲੀਨਿਕਾਂ ਦੇ ਵਿੱਚ
ਜੀ
ਜਿਹੜਾ ਅਕਾਲੀ ਦਲ ਦਾ ਤੁਹਾਨੂੰ ਯਾਦ ਆ ਵੀ ਸੇਵਾ ਕੇਂਦਰ ਹੁੰਦੇ ਆ, ਆਪਣੇ ਵੀ ਪਿੰਡ ਆ ਉਹ ਦਾਣਾ ਮੰਡੀ 'ਚ, ਇਹੋ ਜਿਹਿਆਂ ਨੂੰ ਬਸ ਵੀ ਕੁਛ ਗਿਣਤੀ ਦਾ ਸਮਾਨ ਲਾ ਕੇ, ਤਾਂ ਸੱਚ ਦੱਸਾਂ ਤਾਂ ਕੂਚੀਆਂ ਨਾਲ ਰੰਗ ਕਰਕੇ 20-20 ਲੱਖ ਰੁਪਏ ਦਾ ਖਰਚਾ ਪਾਉਣ ਵਾਲੀ ਆਮ ਆਦਮੀ ਪਾਰਟੀ ਦਾ ਇੱਥੇ ਪਰਦਾਫਾਸ਼ ਕਰਨ ਵਾਲਾ, ਉਹਦੇ ਮੂਹਰੇ ਅੜਨ ਵਾਲਾ ਬੰਦਾ, ਸਾਰੀ ਗੱਲ ਲੋਕਾਂ 'ਚ ਲਿਆ ਕੇ ਮੁੱਦੇ ਮੂੰਹ ਸਿੱਟਣ ਵਾਲਾ ਨੈਰੇਟਿਵ ਨੂੰ Manik Goyal ਹੈ।
ਸੇਵਾ ਕੇਂਦਰ
ਅਗਲਾ ਕੰਮ, ਆਮ ਆਦਮੀ ਪਾਰਟੀ ਵਾਲੇ ਸਭ ਤੋਂ ਵੱਧ ਢਿੱਡ ਕੁੱਟਦੇ ਹੁੰਦੇ ਸੀ ਵੀ ਮੀਡੀਆ ਤਾਂ ਜੀ ਵਿਕ ਗਿਆ, ਇਹ ਗੋਦੀ ਮੀਡੀਆ, ਇਹ ਸ਼ਬਦ ਆਪਾਂ ਤਾਂ ਕਦੇ ਵਰਤੇ ਨਹੀਂ, ਇਹਨਾਂ ਨੇ ਬਹੁਤ ਵਰਤੇ ਆ। ਪੁਰਾਣੇ ਬਿਆਨ ਪਏ ਆ, ਇਹ ਜੀ ਵਿਕਾ ਹੁਆ ਮੀਡੀਆ ਹੈ,
ਆਪਦਾ ਕਾਊਂਟਰ ਆਪ ਹੀ ਪਿਆ ਜਿਹੜੇ ਹੁਣ ਕਰੀ ਜਾਂਦੇ।
ਹਾਂ ਹਾਂ, ਇਹ ਬਥੇਰਾ ਕੁਛ ਕਰਦੇ ਰਹੇ ਆ ਜਿਹੜੇ ਮਤਲਬ ਹਨਾ ਵੀ ਬਾਦਲਾਂ ਦਾ ਪੀਟੀਸੀ ਆ ਤੇ ਆਪ ਸਾਰੇ ਪੀਟੀਸੀ ਬਣਾ ਲਏ ਆ, ਉਹ ਵੀ ਆ। ਤਾਂ ਉਹ ਵੀ ਖਬਰ ਜਿਹੜੀ ਆ ਕਿ ਸਰਕਾਰ ਨੇ ਕਿਹੜੇ ਮੀਡੀਆ ਚੈਨਲ ਨੂੰ, ਉਹ ਚੈਨਲਾਂ ਨੂੰ ਵੀ ਐਡ ਦੇਤੀ ਜਿਹੜੇ ਸ਼ਰੇਆਮ ਸਮਾਜ ਦੇ ਵਿੱਚ ਯਾਰ ਤੜਕੇ ਤੋਂ ਲੈ ਕੇ ਆਥਣ ਤੱਕ ਦੋ ਭਾਈਚਾਰਿਆਂ ਨੂੰ ਲੜਾਉਣ ਤੋਂ ਬਿਨਾਂ ਕੋਈ ਕੰਮ ਨਹੀਂ ਕਰਦੇ, ਦੋ ਧਾਰਮਿਕ ਸਮੁਦਾਇਆਂ ਨੂੰ, ਠੀਕ ਹੈ, ਉਹ ਚੈਨਲਾਂ ਨੂੰ ਵੀ ਐਡ ਦਿੱਤੀ। ਤੇ ਜਿਹੜੇ ਚੈਨਲਾਂ ਦਾ ਪੰਜਾਬ ਨਾਲ ਕੋਈ ਵਾਹ ਵਾਸਤਾ ਹੀ ਨਹੀਂ, ਦੂਜੇ ਸਟੇਟਾਂ ਦੇ ਚੈਨਲਾਂ ਨੂੰ ਵੀ ਐਡ ਦਿੱਤੀ ਗਈ। ਤਾਂ ਇਹ ਵੀ Manik Goyal ਉਹ ਬੰਦਾ ਸੀ ਜਿਹਨੇ ਦੱਸਿਆ ਵੀ ਕਰੋੜਾਂ ਰੁਪਏ ਕਿਵੇਂ ਵੰਡੇ ਗਏ। ਤੁਹਾਨੂੰ ਯਾਦ ਹੈ ਇੱਕ ਵਾਰੀ ਜੇਲ੍ਹਾਂ ਦੇ ਵਿੱਚੋਂ ਫੋਨ ਦਾ ਇੱਕ ਇੰਟਰਵਿਊ ਹੋਈ ਸੀ ਤੇ ਉਹ ਤੋਂ ਬਾਅਦ ਜੇਲ੍ਹਾਂ 'ਚ ਫੋਨ ਵਾਲਾ ਮੁੱਦਾ ਬਹੁਤ ਭਖਿਆ ਸੀ, ਹਰਜੋਤ ਬੈਂਸ ਵਾਲਾ।
ਉਹ ਹਰਜੋਤ ਬੈਂਸ ਵਾਲੀ।
ਹਰਜੋਤ ਬੈਂਸ ਜਦੋਂ ਜੇਲ੍ਹ ਮੰਤਰੀ ਸੀਗੇ, ਉਹ ਮਸਲੇ ਦੇ ਵਿੱਚ ਹਰਜੋਤ ਬੈਂਸ ਕਹਿੰਦੇ ਵੀ ਸਾਡਾ ਤਾਂ ਯਾਰ ਸਾਰਾ ਕੁਝ, ਸਾਡੀਆਂ ਜੇਲ੍ਹਾਂ ਪੂਰੀ ਤਰ੍ਹਾਂ ਸੁਰੱਖਿਅਤ ਆ, ਮਤਲਬ ਹੀ ਨਹੀਂ ਇੱਥੇ ਕੋਈ ਇੰਟਰਵਿਊ ਹੋ ਜੇ ਜਾਂ ਕੁਝ ਹੋ ਜੇ।
ਹਾਂਜੀ
ਜੇ ਮੈਂ ਉਸੇ ਨਾਲ ਲਿੰਕ ਕਰ ਰਿਹਾ, ਮਾਣਕ ਨੇ ਚੱਕਿਆ ਆਪਦੀ ਪੂਰੀ ਜਾਣਕਾਰੀ ਤੇ ਲੋਕਾਂ ਦੇ ਮੂਹਰੇ ਰੱਖਤਾ ਵੀ ਇਹ ਜੇਲ੍ਹਾਂ ਦੇ ਵਿੱਚ ਤਾਂ ਯਾਰ 4G ਤੇ 5G ਇਹ ਤਾਂ ਹੈ ਹੀ ਨਹੀਂ, ਇਹ ਤਾਂ ਇੱਥੇ ਜੈਮਰ ਹੀ ਹੈ ਨਹੀਂਗੇ। ਮੈਂ ਦੱਸ ਰਿਹਾ ਵੀ ਇੱਕ ਬੰਦਾ ਕਿਵੇਂ ਲਗਾਤਾਰਤਾ ਚ ਪੰਜਾਬ ਦੇ ਲਈ ਲੜਿਆ ਤੇ ਅੱਜ ਵੀ ਲੜ ਰਿਹਾ, ਕਿਉਂ ਉਹਦੇ ਤੇ, ਉਹਦੇ ਭਾਵੇਂ ਚਾਚੇ ਦੀ ਦੁਕਾਨ ਤੇ ਹਮਲਾ ਹੈ, ਸਾਡੇ ਲਈ ਫਿਕਰਮੰਦੀ ਕਿਸ ਗੱਲ ਦੀ ਹੈ। ਅੱਗੇ ਹੁਣ ਸਰਕਾਰ ਨੂੰ ਜਿਵੇਂ ਦੂਜੇ ਰਾਜਾਂ ਦੇ ਵਿੱਚ ਜਾਂਦੇ ਆ ਪ੍ਰਚਾਰ ਦੇ ਲਈ, ਪੰਜਾਬ ਦੇ ਜਹਾਜ਼ਾਂ ਦੀ ਕਿਵੇਂ ਵਰਤੋਂ ਕੀਤੀ ਗਈ, ਕਿਵੇਂ ਮਹਿੰਗਾ ਜੈਟ ਕਿਰਾਏ ਤੇ ਲਿਆ ਗਿਆ, ਜਦ ਕਿ ਪੰਜਾਬ ਦੇ ਕੋਲੇ ਆਪਦਾ ਜਹਾਜ਼ ਸੀ। ਘੁੰਮਣਾ ਦਿੱਲੀ ਦੇ ਲੀਡਰਾਂ ਨੇ ਸੀ, ਪਰ ਖਰਚੇ ਪੰਜਾਬੀਆਂ ਦੇ ਸਿਰ ਤੇ ਪਏ। ਇਹ ਸਾਰੇ ਕਾਸੇ ਨੂੰ Manik Goyal ਲਿਆਉਂਦਾ ਮੂਹਰੇ। ਬੀਬੀ ਮਾਣੂਕਿਆਂ ਵਾਲੀ ਕੋਠੀ ਦਾ ਮਸ਼ਹੂਰ ਕਿੱਸਾ ਯਾਦ ਆ ਤੁਹਾਨੂੰ, ਜਗਰਾਉਂ ਵਾਲਾ?
ਹਾਂ, ਜਗਰਾਉਂ।
ਇਹ ਇਕੱਲੇ ਬੰਦੇ ਨੇ, ਅਸੀਂ ਤਾਂ ਮੀਡੀਆ ਵਾਲੇ ਨਾ ਆਪਾਂ ਬਸ ਇਹਦੀ ਜਾਣਕਾਰੀ ਚੱਕ ਕੇ ਬਸ ਮਗਰ ਛਾਪਣ ਵਾਲੇ ਆ,
ਆਪਾਂ ਨੂੰ ਵੈਰੀਫਾਈ ਵੀ ਨਹੀਂ ਕਰਨਾ ਪੈਂਦਾ ਵੀ ਮਾਣਕ ਨੇ ਕੁਝ ਲਿਖਿਆ ਜਾਂ ਦੱਸਿਆ, ਡਬਲ ਚੈੱਕ ਹੀ ਆ।
ਤਾਂ ਸਹੀ ਹੋਊਗਾ ਯਾਰ। ਆਪਾਂ ਤਾਂ ਵੈਰੀਫਾਈ ਕੀ ਕਰਨਾ, ਕਾਂਗਰਸ ਤੇ ਅਕਾਲੀ ਨਹੀਂ ਵੈਰੀਫਾਈ ਕਰਦੇ, ਦੋਨੇ ਤਰ੍ਹਾਂ ਮੈਨੂੰ ਦੱਸ ਦੇਣ ਇਹਨਾਂ ਨੇ ਕਿਹੜੀ ਆਪ ਰਿਸਰਚ ਕਰੀ ਹੈ। Manik Goyal ਦੇ ਪੇਜ ਨੂੰ ਕਾਪੀ ਕਰ ਕਰਕੇ ਤਾਂ ਕਾਂਗਰਸ ਤੇ ਅਕਾਲੀਆਂ ਦੇ ਪੇਜ ਚੱਲਦੇ ਆ।
ਜੋ ਜਾਣਕਾਰੀ ਪਾ ਦਿੰਦਾਗਾ, 15 ਮਿੰਟਾਂ ਬਾਅਦ ਦੇਖ ਲਿਓ, ਉਹ ਉੱਥੇ ਦੋਨਾਂ ਦੇ ਪੇਜਾਂ ਤੇ ਪਾਈ ਪਈ ਹੋਊਗੀ। ਗ੍ਰਾਫਿਕਸ ਵੀ ਨਹੀਂ ਚੇਂਜ ਕਰਦੇ ਕਾਂਗਰਸੀ ਤਾਂ ਐਡੇ ਨਿਕੰਮੇ ਹੋਏ ਪਏ ਆ।
ਪਰ ਬੰਦੇ ਹੀ ਉਹ ਨਾ ਵੀ ਜੇ ਇਹਨੇ ਇੱਕ ਸ਼ਬਦ ਕਹਿ ਤਾ ਬਸ ਉਹਦਾ ਮਤਲਬ ਆ, ਉਹ 'ਚ ਵਜ਼ਨ ਹੈ, ਹਵਾ 'ਚ ਗੱਲ ਨਹੀਂ ਇਹਦੀ।
ਹਾਂ, ਉਹ ਚ ਬਦਲਣਾ। ਹਾਂ, ਤਾਂ ਇਹ ਨਹੀਂ, ਅਥੈਂਟਿਕ ਕ੍ਰੈਡੀਬਿਲਟੀ ਬਣਾਈ ਜਾਂਦੀ ਹੈ ਜਿਹੜੀ ਮਾਣਕ ਨੇ ਇੱਥੇ ਬਣਾਈ ਹੈ। ਉਹ ਬੀਬੀ ਮਾਣੂਕਿਆਂ ਦੀ ਕੋਠੀ ਵਾਲਾ ਮੁੱਦਾ ਸੀ ਨਾ ਜਿਹੜਾ, ਉਹ ਵੀ ਕਿਵੇਂ ਬੀਬੀ ਨੇ ਕਬਜ਼ਾ ਕਰਿਆ ਜਾਂ ਸਾਰਾ ਕੁਝ ਧੁਰ ਤੋਂ ਉਹਨੂੰ ਹਾਈਲਾਈਟ ਕਰਕੇ ਲੋਕਾਂ 'ਚ ਲਿਆਉਣਾ ਤੇ ਸਿਰੇ ਲਾਉਣ ਦੇ ਪਿੱਛੇ ਜੇ ਕੋਈ ਬੰਦੇ ਦਾ ਦਿਮਾਗ ਸੀ, ਜੇ ਕਿਸੇ ਬੰਦੇ ਦੀ ਜੁਰਤ, ਉਹਦੀ ਹਿੰਮਤ ਸੀ, ਉਹ Manik Goyal ਸੀ। ਕਰਨਲ ਬਾਠ ਦਾ ਮੁੱਦਾ ਅੱਜ ਪੂਰੇ ਪੰਜਾਬ ਦੇ ਲਈ ਉਦਾਹਰਨ ਬਣ ਗਿਆ। ਇਹ ਉਦਾਹਰਨ ਨਹੀਂ ਸੀ ਬਣਨਾ ਜੇ ਇਹ 'ਚ ਮਾਣਕ ਨਾ ਹੁੰਦਾ। ਮੈਂ ਨਹੀਂ ਕਹਿੰਦਾ ਜਮਾਂ ਨਹੀਂ ਉੱਠਣਾ ਸੀ, ਢਿੱਲੋਂ ਸਾਹਿਬ ਵਰਗੇ ਹੋਰ ਜਿਹੜੇ ਉਧਰ ਬੰਦੇ ਆ ਉਹ ਵੀ ਬੜੇ ਯਾਰ ਹਿੰਮਤੀ ਬੰਦੇ ਆ, ਉਹਨਾਂ ਨੇ ਠਾਹ ਲੈਣਾ ਸੀ, ਪਰ ਮਾਣਕ ਦਾ ਰੋਲ ਉਹ 'ਚ ਬਹੁਤ ਅਹਿਮ ਆ, ਕਿਉਂਕਿ ਇਹ ਤੋਂ ਪਹਿਲਾਂ ਵੀ ਇਸ ਮੁੱਦੇ ਦੇ ਉੱਤੇ ਪ੍ਰੈਸ ਕਾਨਫਰੰਸ ਹੋ ਚੁੱਕੀ ਸੀ, ਪਰ ਮਾਣਕ ਜਦੋਂ ਆਉਂਦਾ ਸਾਰੇ ਮਸਲੇ ਦੇ ਵਿੱਚ ਤਾਂ ਮਸਲਾ ਬਹੁਤ ਵੱਡਾ ਹੋ ਜਾਂਦਾ। ਇੱਕ ਬੰਦਾ ਲਗਾਤਾਰ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਹਿੱਤ 'ਚ ਖੜਦਾ, ਤਾਂ ਜਿਹਦੇ ਬਾਰੇ ਯਾਰ ਸਾਨੂੰ ਕਹਿਣ ਨੂੰ ਫਕਰ ਆ ਵੀ Manik Goyal ਪੰਜਾਬ ਨੂੰ ਹਮੇਸ਼ਾ ਉਵੇਂ ਦੇਖਦਾ ਜਿਵੇਂ ਪੰਜਾਬ ਨੂੰ ਦੇਖਿਆ ਜਾਣਾ ਚਾਹੀਦਾ। ਜਿੱਥੇ ਕੋਈ ਪੰਜਾਬ ਦੇ ਹੱਕ ਦੀ ਗੱਲ ਹੁੰਦੀ ਆ, ਅਸੀਂ ਭਾਵੇਂ ਪਿੱਛੇ ਹੋ ਗਏ, Manik Goyal ਸਾਡੇ ਤੋਂ ਮੂਹਰੇ ਖੜਾ ਹੁੰਦਾ। ਉਸ ਬੰਦੇ ਦੇ ਭਾਵੇਂ ਚਾਚੇ ਦੀ ਦੁਕਾਨ ਤੇ ਹਮਲਾ, ਕੀ ਇਹ Manik Goyal ਨੂੰ ਡਰਾਉਣ ਦੀ ਕੋਸ਼ਿਸ਼ ਤਾਂ ਨਹੀਂ ਸੀ? ਪੁਲਿਸ ਇਨਵੈਸਟੀਗੇਸ਼ਨ 'ਚ ਬਹੁਤ ਚੀਜ਼ਾਂ ਭਾਲਣ ਦੀ ਜ਼ਰੂਰਤ ਆ, ਲੱਭਣ ਦੀ ਜ਼ਰੂਰਤ ਆ, ਜਿਹਦੇ ਬਿਨਾਂ ਸਾਡਾ ਟਾਈਮ ਨਹੀਂ ਲੰਘਣਾ ਜੀ।
ਤਾਂ ਬਹੁਤ ਬਹੁਤ ਧੰਨਵਾਦ ਬਾਈ।
Thank you.
ਤਾਂ ਜਿਵੇਂ ਹੁਣ ਬਾਜ਼ਾਰ ਦੇ ਵਿੱਚ ਆ ਕੇ ਦੋ ਬੰਦੇ ਫਾਇਰ ਕਰਦੇ ਆ ਤੇ ਬਾਅਦ ਚ ਨਿਕਲ ਜਾਂਦੇ ਆ ਉੱਥੋਂ, ਜੇ ਪੁਲਿਸ ਇਹਨਾਂ ਨੂੰ ਨਹੀਂ ਫੜ ਸਕਦੀ ਤਾਂ ਪੁਲਿਸ ਤੇ ਵੀ ਸਵਾਲ ਉੱਠਣਗੇ ਇਹ ਮੁੱਦੇ 'ਚ, ਇਹ ਮਸਲੇ 'ਚ। ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।